ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਅੱਜ ਬਣਾਉਣ ਜਾ ਰਹੇ ਹਾਂ palak veg khoa samosa ਬਣਾਉਣ ਜਾ ਰਹੇ ਹਾਂ, ਜਿਹਦੇ ਲਈ ਆਪਾਂ ਥੋੜਾ ਜੋ ਸਮਾਨ ਲਿਆ ਤੁਹਾਨੂੰ ਦਿਖਾਉਂਦੇ ਕੀ ਕੀ ਸਮਾਨ ਆਪਾਂ ਨੂੰ ਚਾਹੀਦਾ। ਹਾਂਜੀ, ਆਪਾਂ ਜੋ ਸਮੋਸੇ ਲਈ ਸਮਾਨ ਲਿਆ, ਮੈਂ ਇੱਕ ਗਾਜਰ ਲਈ ਆ, ਥੋੜੀਆਂ ਸ਼ਿਮਲਾ ਮਿਰਚ, ਹਰੀ ਮਿਰਚਾਂ ਤਿੰਨ ਲਈਆਂ ਨੇ। ਇਹ ਆਪਾਂ ਲਈ ਆ ਫੁੱਲ ਗੋਭੀ, ਥੋੜਾ ਜਿਹਾ ਬੰਦ ਗੋਭੀ ਲਈ ਆ, ਨਾਲ ਆਪਾਂ ਇੱਕ ਆਲੂ ਦਾ ਪੀਸ ਲਿਆ, ਤੇ ਅੱਧੀ ਕੌਲੀ ਆਪਾਂ ਲਈ ਆ ਮਟਰਾਂ ਦੀ, ਅੱਧੀ ਕੌਲੀ ਆਪਾਂ ਲਈ ਆ ਖੋਏ ਦੀ, ਥੋੜੀ ਆਪਾਂ ਪਾਲਕ ਲਈ ਆ, ਤੇ ਇਹਦੇ ਵਿੱਚ ਆਪਾਂ ਦੋ ਹਰੀਆਂ ਮਿਰਚਾਂ ਪਾਈਆਂ ਸੀ, ਜੋ ਕਿ ਆਪਾਂ ਇਹਦੇ ਨਾਲ ਹੀ ਇਹਦਾ ਪੇਸਟ ਤਿਆਰ ਕਰਾਂਗੇ। ਥੋੜਾ ਆਪਾਂ ਲਿਆ ਧਨੀਆ, ਥੋੜਾ ਜੀਰਾ, ਥੋੜਾ ਆਪਾਂ ਲਿਆ ਸਾਬਤ ਧਨੀਆ। ਆਓ ਆਪਾਂ ਪਹਿਲਾਂ ਸਭ ਤੋਂ ਆਪਾਂ ਇਹਨਾਂ ਨੂੰ ਭੁੱਜਣਾ ਧਰਦੇ ਆਂ। ਆਪਾਂ ਧਰਦੇ ਆਂ ਕੜਾਹੀ, ਜੋ ਵੀ ਆਪਾਂ ਵਿਦਆਊਟ ਤੇਲ ਤੋਂ ਬਣਾਵਾਂਗੇ। ਤੇਲ ਆਪਾਂ ਇਹਦੇ ਵਿੱਚ ਬਿਲਕੁਲ ਵੀ ਇਸਤੇਮਾਲ ਨਹੀਂ ਕਰਾਂਗੇ। ਆਪਣੀ ਕੜਾਹੀ ਗਰਮ ਹੋ ਗਈ ਆ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਵਾਂਗੇ ਧਨੀਆ, ਜੋ ਕਿ ਧਨੀਆ ਆਪਾਂ ਬੜੀ ਹਥੇਲੀ ਦੇ ਨਾਲ ਮਸਲ ਕੇ ਹੀ ਪਾਵਾਂਗੇ। ਤੇਲ ਆਪਾਂ ਬਿਲਕੁਲ ਵੀ ਨਹੀਂ ਇਹ 'ਚ ਇਸਤੇਮਾਲ ਕਰਾਂਗੇ। ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਧਨੀਏ ਨੂੰ, ਕਿਉਂਕਿ ਆਪਾਂ ਘਿਓ ਨਹੀਂ ਪਾਇਆ। ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ। ਆਪਾਂ ਇਹਦੇ ਵਿੱਚ ਜੀਰਾ ਭੁੰਨਾਂਗੇ। ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਫਿਰ ਮਸਾਲੇ ਨੂੰ। ਜਦੋਂ ਇਹ ਚੰਗੀ ਤਰ੍ਹਾਂ ਆਪਣਾ ਤੜਕਣ ਦੀ ਆਵਾਜ਼ ਆਏਗੀ ਤੇ ਉਹਦੀ ਸਮੈਲ ਵੀ ਬਹੁਤ ਸੋਹਣੀ ਖੁਸ਼ਬੂ ਆਉਣ ਸ਼ੁਰੂ ਹੋ ਜਾਂਦੀ ਹੈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਗਾਜਰਾਂ। ਕਿਉਂਕਿ ਜੋ ਥੋੜਾ ਬਹੁਤਾ ਪਾਣੀ ਹੋਏਗਾ ਉਹ ਇਦਾਂ ਹੀ ਸੇਕ ਹੋ ਜਾਏਗਾ। ਗਾਜਰਾਂ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ ਪੱਤਾ ਗੋਭੀ, ਜਿਹਨੂੰ ਆਪਾਂ ਬੰਦ ਗੋਭੀ ਵੀ ਕਹਿ ਦਿੰਨੇ ਆ। ਇੱਕ ਇੱਕ ਮਿੰਟ ਦੇ ਫਰਕ ਨਾਲ ਹੀ ਆਪਾਂ ਚੀਜ਼ਾਂ ਪਾਵਾਂਗੇ। ਤੇ ਆਪਾਂ ਇਹਦੇ ਵਿੱਚ ਘਿਓ ਬਿਲਕੁਲ ਵੀ ਨਹੀਂ ਪਾਵਾਂਗੇ, ਪਰ ਹਿਲਾਉਂਦੇ ਜ਼ਰੂਰ ਰਹਿਣਾ ਆਪਾਂ ਨੂੰ, ਕਿਉਂਕਿ ਇਹ ਥੱਲੇ ਨਾ ਲੱਗੇ, ਸੇਕ ਘੱਟ ਹੀ ਰੱਖਣਾ ਆਪਾਂ ਨੇ। ਹਾਂਜੀ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਜੋ ਫੁੱਲ ਗੋਭੀ ਕੀਤੀ ਸੀ ਆਪਾਂ ਕੱਦੂਕਸ।
ਆਪਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ ਵਾ, ਕਿਉਂਕਿ ਪਾਣੀ ਹੋਵੇਗਾ ਤਾਂ ਥੋੜਾ ਬਹੁਤਾ ਸੋਖ ਹੋ ਜਾਏਗਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸ਼ਿਮਲਾ ਮਿਰਚ ਔਰ ਹਰੀਆਂ ਮਿਰਚਾਂ। ਆਲੂ ਆਪਾਂ ਲਾਸਟ ਤੇ ਪਾਵਾਂਗੇ। ਹਾਂਜੀ, ਆਪਣਾ ਮਸਾਲਾ ਸਭ ਜੋ ਤਿਆਰ ਹੈ ਬਣ ਕੇ। ਆਲੂ ਵੀ ਆਪਾਂ ਇਹਦੇ ਵਿੱਚ ਪਾ ਦਿੱਤੇ। ਜੋ ਹੋਰ ਮਸਾਲੇ ਆਪਾਂ ਐਡ ਕਰਾਂਗੇ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਹੋਰ ਕੀ ਕੀ ਐਡ ਕਰਨਾ ਇਹਦੇ ਵਿੱਚ। ਹਾਂਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਟਰ। ਲਾਸਟ ਤੇ ਆਪਾਂ ਮਟਰ ਪਾਵਾਂਗੇ। ਮੈਂ ਥੋੜੇ ਜਿਹੇ ਇਹਨਾਂ ਨੂੰ ਕ੍ਰਸ਼ ਵੀ ਕੀਤਾ ਸੀ, ਤਾਂ ਬਾਕੀ ਮੈਂ ਇਹ ਥੋੜੇ ਸਾਬਤੇ ਵੀ ਰੱਖੇ ਨੇ। ਦੇਖੋ, ਥੱਲੇ ਨਹੀਂ ਲੱਗਣਗੇ, ਕਿਉਂਕਿ ਆਪਾਂ ਨਾਲ ਦੀ ਨਾਲ ਇਹ ਚ ਪਾਈ ਜਾਂਦੇ ਆ, ਕੜਛੀ ਨਾਲ ਹਿਲਾਈ ਜਾਂਦੇ ਆ ਇਹਨੂੰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ, ਜੋ ਕਿ ਮੈਂ ਪਾਵਾਂਗੀ ਸੁੱਕਾ ਪੀਸਿਆ ਹੋਇਆ ਧਨੀਆ, ਕਿਉਂਕਿ ਆਪਾਂ ਨੇ ਸਾਬਤ ਧਨੀਆ ਵੀ ਪਾਇਆ। ਮੈਂ ਪਾਵਾਂਗੀ ਗਰਮ ਮਸਾਲਾ, ਥੋੜਾ ਪਾਵਾਂਗੀ ਚੰਕੀ ਚਾਟ ਮਸਾਲਾ, ਥੋੜਾ ਦੇਗੀ ਮਿਰਚ, ਜ਼ਿਆਦਾ ਨਹੀਂ, ਥੋੜੀ। ਥੋੜਾ ਪਾਵਾਂਗੇ ਆਪਾਂ ਅੰਬਚੂਰ, ਥੋੜਾ ਪਾਵਾਂਗੇ ਕਸੂਰੀ ਮੇਥੀ। ਆਪਾਂ ਇਹ 'ਚ ਧਨੀਆ ਵੀ ਪਾਵਾਂਗੇ, ਪਰ ਉਹ ਲਾਸਟ ਤੇ ਐਡ ਕਰਾਂਗੇ ਜਦੋਂ ਕਿ ਠੰਡਾ ਹੋ ਗਿਆ। ਇਸ ਤੇ ਪਾਵਾਂਗੇ ਆਪਾਂ ਥੋੜਾ ਜਿਹਾ ਖੋਆ। ਤੁਸੀਂ ਜਿੰਨਾ ਲੈਣਾ ਖੋਆ ਲੈ ਸਕਦੇ ਹੋ, ਪਰ ਮੈਂ ਇਹ 'ਚ ਅੱਧੀ ਕੌਲੀ ਹੀ ਖੋਏ ਦੀ ਐਡ ਕੀਤੀ ਹੈ। ਚੰਗੀ ਤਰ੍ਹਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ। ਹਰੀਆਂ ਮਿਰਚਾਂ ਪਾਈਆਂ ਆਪਾਂ ਇਹ 'ਚ, ਹੁਣ ਪਾਵਾਂਗੇ ਇਸ ਤੋਂ ਬਾਅਦ ਸਾਰਿਆਂ ਤੋਂ ਬਾਅਦ ਨਮਕ। ਨਮਕ ਆਪਾਂ ਸਵਾਦ ਅਨੁਸਾਰ ਹੀ ਪਾਉਣਾ, ਜਿੰਨਾ ਕਿ ਆਪਣੇ ਕੋਲ ਇਹ ਸਾਰਾ ਮਸਾਲਾ ਉਸ ਹਿਸਾਬ ਨਾਲ। ਤੁਸੀਂ ਲਾਲ ਮਿਰਚ ਪਾਉਣੀ ਚਾਹੁੰਦੇ ਤਾਂ ਪਾ ਸਕਦੇ ਹੋ। ਥੋੜਾ ਹਲਦੀ ਜ਼ਰੂਰ ਪਾਵਾਂਗੇ ਆਪਾਂ, ਥੋੜੀ ਪਾਵਾਂਗੇ ਲਾਲ ਮਿਰਚ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਐਡ ਕਰਾਂਗੇ। ਮਿਕਸ ਹੋਣ ਤੋਂ ਬਾਅਦ ਨਮਕ ਆਪਾਂ ਪਾ ਦਿੱਤਾ, ਕਿਉਂਕਿ ਪਹਿਲਾਂ ਨਮਕ ਇਸ ਲਈ ਨਹੀਂ ਪਾਇਆ ਸੀ ਕਿਉਂਕਿ ਸਾਰੀਆਂ ਚੀਜ਼ਾਂ ਫਿਰ ਪਾਣੀ ਛੱਡ ਜਾਂਦੀਆਂ ਨੇ, ਗਾਜਰਾਂ ਹੋਣ ਚਾਹੇ ਪੱਤਾ ਗੋਭੀ ਹੋਵੇ ਚਾਹੇ ਦੂਸਰੀ ਆਪਣੀ ਬੰਦ ਗੋਭੀ ਹੋਵੇ।
ਆਪਾਂ ਇਹਦੇ ਵਿੱਚ ਥੋੜੀ ਮਿਰਚ ਤੇਜ਼ ਰੱਖਾਂਗੇ ਕਿਉਂਕਿ ਆਪਾਂ ਇਹਦੇ ਵਿੱਚ ਖੋਆ ਪਾਇਆ। ਖੱਟ ਮਿੱਠੇ ਜਿਹੇ ਸਮੋਸੇ ਬਹੁਤ ਹੀ ਟੇਸਟ ਬਣਨਗੇ। ਆਪਣਾ ਮਸਾਲਾ ਤਿਆਰ ਆ। ਹੁਣ ਆਪਾਂ ਪਾਲਕ ਦਾ ਪੇਸਟ ਤਿਆਰ ਕਰਦੇ ਹਾਂ। ਹਾਂਜੀ, ਆਪਾਂ ਇਹਨੂੰ ਠੰਡਾ ਹੋਣ ਤੱਕ ਰੱਖਾਂਗੇ। ਹਾਂਜੀ, ਆਪਾਂ ਆਟਾ ਗੁੰਨਣ ਲਈ ਲਵਾਂਗੇ ਇੱਕ ਕੌਲੀ, ਪੌਣੀ ਕੌਲੀ ਆਟੇ ਦੀ ਤੇ ਅੱਧੀ ਕੌਲੀ ਤੋਂ ਘੱਟ ਲਵਾਂਗੇ ਆਪਾਂ ਮੈਦਾ। ਜ਼ਿਆਦਾ ਨਹੀਂ ਲਿਆ ਆਪਾਂ, ਚੌਥਾ ਹਿੱਸਾ ਹੀ ਕੌਲੀ ਦਾ ਮੈਦਾ ਲਿਆ। ਇਹਦੇ ਵਿੱਚ ਪਾਵਾਂਗੇ ਆਪਾਂ ਧਨੀਆ, ਸਾਬਤ ਧਨੀਆ ਪਾਵਾਂਗੇ ਆਪਾਂ ਇਹਦੇ ਵਿੱਚ ਥੋੜਾ ਜਿਹਾ, ਜ਼ਿਆਦਾ ਨਹੀਂ, ਹੱਥ ਨਾਲ ਕ੍ਰਸ਼ ਕਰਕੇ ਪਾ ਲਾਂਗੇ ਕਿਉਂਕਿ ਇਹਦਾ ਫਿਰ ਟੇਸਟ ਵੱਖਰਾ ਹੁੰਦਾ। ਵਿੱਚ ਪਾਵਾਂਗੇ ਆਪਾਂ ਜੀਰਾ, ਇਹਨੂੰ ਵੀ ਹੱਥ ਨਾਲ ਹੀ ਕ੍ਰਸ਼ ਕਰਾਂਗੇ। ਥੋੜਾ ਪਾਵਾਂਗੇ ਨਮਕ, ਥੋੜਾ ਪਾਵਾਂਗੇ ਆਪਾਂ ਚਿੱਲੀ ਫਲੈਕਸ, ਜੋ ਕਿ ਤੁਸੀਂ ਆਪਣੇ ਹਿਸਾਬ ਦੇ ਨਾਲ ਹੀ ਪਾਉਣਾ ਕਿੰਨਾ ਕੁ ਤੁਸੀਂ ਨਮਕ ਖਾਂਦੇ ਹੋ, ਕਿ ਆਪਾਂ ਮਸਾਲੇ ਦੇ ਵਿੱਚ ਵੀ ਉਧਰ ਜੋ ਤਿਆਰ ਕੀਤਾ ਆਪਾਂ ਸਮੋਸੇ ਦਾ ਮਸਾਲਾ, ਆਪਾਂ ਉਹਦੇ ਵਿੱਚ ਵੀ ਨਮਕ ਘੱਟ ਹੀ ਪਾਇਆ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ ਇਹਨਾਂ ਨੂੰ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਰਿਫਾਈਂਡ, ਤਿੰਨ ਤੋਂ ਚਾਰ ਚਮਚੇ। ਫਿਰ ਆਪਾਂ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਇਹਦੇ ਵਿੱਚ ਨਾਲ ਮਿਕਸ ਕਰ ਲਾਂਗੇ ਘਿਓ ਨੂੰ। ਤੁਸੀਂ ਦੇਸੀ ਘਿਓ ਪਾਉਣਾ ਚਾਹੁੰਦੇ ਹੋ ਤਾਂ ਦੇਸੀ ਪਾ ਲਓ, ਪਰ ਮੈਂ ਇਹਦੇ ਵਿੱਚ ਰਿਫਾਈਂਡ ਹੀ ਇਸਤੇਮਾਲ ਕੀਤਾ। ਚੰਗੀ ਤਰ੍ਹਾਂ ਮਿਕਸ ਹੋ ਗਿਆ। ਆਪਾਂ ਇਹਦੇ ਵਿੱਚ ਪਾਵਾਂਗੇ ਜੋ ਪਾਲਕ ਦਾ ਪੇਸਟ ਤਿਆਰ ਕੀਤਾ ਆਪਾਂ। ਆਪਾਂ ਇਹਦੇ ਵਿੱਚ ਮਿਰਚ ਥੋੜੀ ਜਿਹੀ ਇਸ ਲਈ ਨਹੀਂ ਪਾਈਗੀ ਕਿਉਂਕਿ ਮੈਂ ਉਹਦੇ ਵਿੱਚ ਦੋ ਹਰੀਆਂ ਮਿਰਚਾਂ ਪਾ ਲਈਆਂ ਤੇ ਬਾਕੀ ਵੀ ਉਹਨਾਂ 'ਚ ਘੱਟ ਹੀ ਰੱਖਿਆ ਸੀ। ਲਓ ਜੀ, ਆਪਣਾ ਇਹ ਆਟਾ ਚੰਗੀ ਤਰ੍ਹਾਂ ਤਿਆਰ ਹੋ ਗਿਆ, ਬੜਾ ਸੋਹਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਲਕ ਦਾ ਪੇਸਟ। ਪਾਲਕ ਦੇ ਪੇਸਟ ਨੂੰ ਆਪਾਂ ਪਾ ਕੇ ਵਿੱਚ ਚੰਗੀ ਤਰ੍ਹਾਂ ਮਿਕਸ ਫੇਰ ਕਰਾਂਗੇ ਇਹਨੂੰ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਏਗਾ ਪਾਣੀ ਦੀ ਕਿੰਨੀ ਕੁ ਜ਼ਰੂਰਤ ਹੈ ਇਹਦੇ ਵਿੱਚ। ਚੰਗੀ ਤਰ੍ਹਾਂ ਸਾਰਾ ਇਹ ਆਪਣਾ ਮਿਕਸ ਹੋ ਗਿਆ। ਹੁਣ ਆਪਾਂ ਨੂੰ ਪਾਣੀ ਦੀ ਜ਼ਰੂਰਤ ਪਏਗੀ ਥੋੜੀ ਜਿਹੀ, ਜ਼ਿਆਦਾ ਨਹੀਂ, ਕਿ ਆਪਾਂ ਕੱਪ ਦੇ ਵਿੱਚ ਹੀ ਉਸ ਪਾਣੀ ਪਾਵਾਂਗੇ ਕਿਉਂਕਿ ਉਹਦੇ ਵਿੱਚ ਪਾਲਕ ਦਾ ਪੇਸਟ ਲੱਗਿਆ ਹੋਇਆ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਗੁੰਨਾਂਗੇ।
ਹਾਂਜੀ, ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਿਆ ਤੇ ਗੁੰਨਣ ਤੋਂ ਬਾਅਦ ਆਪਾਂ ਇਹਨੂੰ ਦਸ ਮਿੰਟ ਲਈ ਰੈਸਟ ਤੇ ਰੱਖਾਂਗੇ। ਆਟਾ ਥੋੜਾ ਆਪਾਂ ਸਖਤ ਰੱਖਿਆ। ਆਪਾਂ ਦਸ ਮਿੰਟ ਲਈ ਇਹਨੂੰ ਰੈਸਟ ਤੇ ਰੱਖਦੇ ਹਾਂ। ਥੋੜਾ ਜਿਹਾ ਉੱਪਰ ਲਾਵਾਂਗੇ ਤੇ ਘਿਓ, ਕਿਉਂਕਿ ਫਿਰ ਸਿੱਕਰੀ ਜੀ ਨਹੀਂ ਆਉਂਦੀ ਉੱਪਰ। ਜਦੋਂ ਤੱਕ ਆਪਣੇ ਆਟਾ ਰੈਸਟ ਤੇ, ਉਦੋਂ ਤੱਕ ਆਪਾਂ ਮਸਾਲੇ ਦੇ ਵਿੱਚ ਧਨੀਆ ਵਗੈਰਾ ਪਾ ਲੈਂਦੇ ਹਾਂ, ਕਿਉਂਕਿ ਆਪਾਂ ਇਹਦੇ ਵਿੱਚ ਧਨੀਆ ਨਹੀਂ ਸੀ ਪਾਇਆ। ਮਸਾਲੇ ਠੰਡੇ ਹੋਣ ਦੀ ਹੀ ਆਪਾਂ ਉਡੀਕ ਕਰਦੇ ਸੀ। ਮਸਾਲਾ ਠੰਡਾ ਹੋ ਗਿਆ ਆਪਣਾ, ਇਹਦੇ ਵਿੱਚ ਪਾਵਾਂਗੇ ਆਪਾਂ ਕੱਟਿਆ ਹੋਇਆ ਧਨੀਆ ਹਰਾ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਮਸਾਲਾ ਆਪਣਾ ਸਾਰਾ ਮਿਕਸ ਬਣ ਕੇ ਤਿਆਰ ਹੈ। ਹਾਂਜੀ, ਆਪਾਂ ਆਟੇ ਨੂੰ ਦਸ ਮਿੰਟ ਰੱਖ ਲਏ, ਰੈਸਟ ਲਈ ਰੱਖਿਆ ਸੀ, ਰੱਖ ਲਿਆ। ਹੁਣ ਆਪਾਂ ਇਹਨੂੰ ਥੋੜਾ ਜਿਹਾ ਆਟੇ ਨੂੰ ਮਸਲਾਂਗੇ। ਇੱਕ ਦੋ ਮਿੰਟ ਲਈ ਮਸਲ ਕੇ ਬਸ ਇਹ ਥੋੜਾ ਮੁਲਾਇਮ ਹੋ ਜਾਏਗਾ, ਜੋ ਕਿ ਆਪਣੇ ਸਮੋਸੇ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਹੋਣਗੇ। ਆਪਾਂ ਇਹਨੂੰ ਥੋੜਾ ਮਸਲ ਕੇ ਰੱਖਿਆ ਤੇ ਆਪਾਂ ਇਹਦੇ ਇਕੱਠੇ ਬਣਾ ਕੇ ਹੀ ਸਾਰੇ ਸਮੋਸੇ ਫਿਰ ਆਪਾਂ ਕੜਾਹੀ ਗਰਮ ਕਰਕੇ ਉਸ ਵਿੱਚ ਫਰਾਈ ਕਰਾਂਗੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਹਾਂਜੀ, ਆਪਾਂ ਇਹਨਾਂ ਦੇ ਇਹਦਾ ਰੋਟੀ ਦੀ ਤਰ੍ਹਾਂ ਵੇਲ ਕੇ ਆਪਾਂ ਇਹਨਾਂ ਨੂੰ ਰੱਖ ਲਾਂਗੇ। ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਮਸਾਲੇ ਦੇ ਨਾਲ ਭਰ ਲਾਂਗੇ। ਇਹ ਆਪਾਂ ਇਹਨਾਂ ਦੇ ਕਰਾਂਗੇ ਪੇੜੇ ਦੀ ਤਰ੍ਹਾਂ ਬਣਾ ਕੇ ਵੇਲ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਵੇਲਾਂਗੇ ਤੇ ਥੋੜਾ ਜਿਹਾ ਲਾ ਲਾਂਗੇ ਇਹਨਾਂ ਦੇ ਉੱਪਰ ਘਿਓ, ਕਿਉਂਕਿ ਫਿਰ ਵੇਲਣਾ ਬੜਾ ਸੌਖਾ ਹੁੰਦਾ। ਆਪਾਂ ਇਹਦੇ ਵਿੱਚ ਆਟਾ ਤਾਂ ਲਾਉਣਾ ਨਹੀਂ ਹੁੰਦਾ ਨਾ, ਬਿਨਾਂ ਆਟੇ ਤੋਂ ਆਪਾਂ ਸੁੱਕੇ ਆਟੇ ਤੋਂ ਬਿਨਾਂ ਹੀ ਇਹਨਾਂ ਨੂੰ ਵੇਲਣਾ ਹੁੰਦਾ। ਮੈਂ ਇਹਨਾਂ ਨੂੰ ਵੇਲ ਕੇ ਰੱਖਦੀ ਹਾਂ। ਉਸ ਤੋਂ ਬਾਅਦ ਆਪਾਂ ਜੋ ਵੀ ਸ਼ੇਪ ਦੇਣੀ ਚਾਹੁੰਦੇ ਆ, ਆਪਾਂ ਦੋ ਤਿੰਨ ਤਰ੍ਹਾਂ ਦੀ ਦੇਖਾਂਗੇ ਸ਼ੇਪ ਦੇਣ ਲਈ। ਆਪਾਂ ਇਹਨਾਂ ਨੂੰ ਵੇਲ ਵੇਲ ਕੇ ਰੱਖ ਰਹੇ ਹਾਂ। ਹਾਂਜੀ, ਆਪਾਂ ਗੋਲ ਰੋਟੀ ਬਣਾ ਕੇ ਇਹਦੇ ਆਪਾਂ ਇਸ ਤਰ੍ਹਾਂ ਲੰਮੇ ਲੰਮੇ ਪੀਸ ਕੱਟੇ ਨੇ। ਇਹ ਕੱਟ ਕੇ ਆਪਾਂ ਤਿੰਨ ਤਰ੍ਹਾਂ ਦਾ ਕਰਾਂਗੇ। ਆਪਾਂ ਇਹਨਾਂ ਨੂੰ ਵੀ ਸਾਈਡ ਤੋਂ ਚੁੱਕ ਲਿਆ, ਇਹ ਵੀ ਆਪਾਂ ਲੈ ਲਏ, ਇਹ ਵੀ ਆਪਾਂ ਇਹਨੂੰ ਚੁੱਕ ਲਿਆ।
ਇਸ ਤਰ੍ਹਾਂ ਕਰਕੇ ਇਹਨੂੰ ਵਿਚਾਲੇ ਆਪਾਂ ਰੱਖਾਂਗੇ। ਇੱਧਰ ਵੀ ਇਸ ਤਰ੍ਹਾਂ ਆਪਾਂ ਇਹਨੂੰ ਕਰਾਂਗੇ। ਫਿਰ ਲਵਾਂਗੇ ਆਪਾਂ ਦੂਸਰਾ ਪੀਸ, ਇਹਨੂੰ ਥੋੜਾ ਆਪਾਂ ਵੇਲ ਲਾਂਗੇ। ਇਹਨੂੰ ਆਪਾਂ ਵੇਲ ਕੇ ਥੋੜਾ ਪੀਸ ਲੰਬਾ ਕਰਾਂਗੇ। ਇਹਨੂੰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਐਡ ਕਰ ਦਿਆਂਗੇ। ਆਪਾਂ ਜ਼ਿਆਦਾ ਨਹੀਂ ਇਹ ਕਰਨੇ ਲੰਬੇ। ਫਿਰ ਇਹਨੂੰ ਆਪਾਂ ਥੋੜਾ ਸਾਈਡ ਵਾਲਾ ਜੋ ਕੋਨੇ ਕੱਟੇ ਸੀ ਉਹਨੂੰ ਵੇਲ ਲਾਂਗੇ। ਵੇਲਣ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਕਰ ਦਿਆਂਗੇ ਐਡ। ਫਿਰ ਆਪਾਂ ਇਹਦੇ ਨਾਲ ਇਸ ਤਰ੍ਹਾਂ ਕਰਾਂਗੇ। ਇਹ ਇਸ ਤਰ੍ਹਾਂ ਆਪਣੇ ਹੋ ਗਏ ਆ। ਇਹਨਾਂ ਨੂੰ ਇੱਥੋਂ ਆਪਾਂ ਐਡ ਕਰ ਦਿੰਨੇ ਆ। ਇਹ ਬਣੇਗਾ ਆਪਣੇ ਕੋਲ। ਇਹਦੇ ਵਿੱਚ ਭਰਾਂਗੇ ਆਪਾਂ ਮਸਾਲਾ। ਆਓ ਤੁਹਾਨੂੰ ਉਹ ਵੀ ਦਿਖਾਉਨੇ ਆ। ਹਾਂਜੀ, ਆਪਾਂ ਇਹਦੇ ਇੱਕ ਸਾਈਡ ਦੇ ਉੱਪਰ ਮਸਾਲਾ ਰੱਖ ਲੈਣਾ। ਜੋ ਆਪਣੇ ਤਿੰਨ ਇਧਰ ਲੇਅਰ ਬਚੇ ਸੀ, ਆਪਾਂ ਉਹਨਾਂ ਨੂੰ ਥੋੜਾ ਵੇਲ ਲੈਣਾ। ਵੇਲਣ ਤੋਂ ਬਾਅਦ ਉਹਦੇ ਵਿੱਚ ਆਪਾਂ ਮਸਾਲਾ ਇਹ ਜੋ ਸੀਗਾ ਮਟਰ ਆਪਣੇ ਪਾਏ ਹੋਏ, ਉਹ ਸਾਰਾ ਆਪਾਂ ਇਹਦੇ ਵਿੱਚ ਐਦਾਂ ਰੱਖ ਲਿਆ। ਰੱਖ ਕੇ ਆਪਾਂ ਇਹਨੂੰ ਗੋਲ-ਗੋਲ ਕਰਦੇ ਜਾਣਾ। ਇਹ ਇਸ ਤਰ੍ਹਾਂ ਆਪਣਾ ਬਣ ਜਾਏਗਾ। ਜੋ ਆਪਣੀ ਇਹਦੇ ਸਾਈਡ ਦੇ ਵਿੱਚ ਲੇਅਰ ਬਚੀ ਆ, ਆਪਾਂ ਉਹਨੂੰ ਚੰਗੀ ਤਰ੍ਹਾਂ ਬੰਦ ਕਰਾਂਗੇ। ਬੰਦ ਕਰਾਂਗੇ ਥੋੜਾ ਘਿਓ ਲਾ ਕੇ। ਇਹਨੇ ਦੇ ਉੱਪਰ ਦੀ ਇਦਾਂ ਆਪਾਂ ਪਾਵਾਂਗੇ। ਇਹਦੇ ਉੱਪਰ ਵੀ ਆਪਾਂ ਸਾਈਡਾਂ ਦੇ ਉੱਪਰ ਘਿਓ ਲਾਵਾਂਗੇ, ਕਿਉਂਕਿ ਫਿਰ ਘਿਓ ਦੇ ਨਾਲ ਇਹ ਚਿਪਕ ਜਾਣਗੇ। ਹਾਂਜੀ, ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨਦਾਰ ਸਮੋਸਾ ਤਿਆਰ ਕਰਾਂਗੇ। ਦੇਖੋ ਕਿੱਡਾ ਸੋਹਣਾ ਡਿਜ਼ਾਈਨਦਾਰ ਸਮੋਸਾ ਤਿਆਰ ਹੋਏਗਾ ਆਪਣਾ। ਇੱਕ ਲੇਅਰ ਲਵਾਂਗੇ ਆਪਾਂ ਇਹ ਜੋ ਮੈਂ ਆਪਣਾ ਕੀਤਾ ਸੀ ਚੌਰਸ, ਆਪਾਂ ਇਹਨੂੰ ਲੰਬਾਈ ਲੋਟ ਕਰ ਲਿਆ। ਆਪਾਂ ਇਹਦੇ ਵਿੱਚ ਵੀ ਮਸਾਲਾ ਭਰਾਂਗੇ। ਆਪਾਂ ਦੋ ਤਿੰਨ ਟਾਈਪ ਦਾ ਬਣਾ ਕੇ ਦੇਖਦੇ ਹਾਂ, ਤੁਹਾਨੂੰ ਦੱਸਦੇ ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਇਧਰ ਕਰ ਲਿਆ। ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਇਦਾਂ ਪਲਟ ਲੈਣਾ। ਇਹਨੂੰ ਪਲਟਣ ਤੋਂ ਬਾਅਦ ਆਪਾਂ ਇਹਦੇ ਉੱਪਰ ਫਿਰ ਘਿਓ ਲਾਵਾਂਗੇ ਇਹਦੀ ਸਾਈਡ ਵਾਲੀ ਚੀਜ਼ ਤੇ। ਆਪਾਂ ਇਸ ਤਰ੍ਹਾਂ ਇਹਨੂੰ ਕਰ ਲਾਂਗੇ। ਦੋਨੋਂ ਸਾਈਡਾਂ ਤੋਂ ਆਪਾਂ ਕਰਾਂਗੇ ਬੰਦ। ਇਹ ਥੋੜਾ ਉਧਰ ਦੂਸਰੀ ਸਾਈਡ ਨਾਲੋਂ ਵੱਡਾ, ਤਾਂ ਆਪਾਂ ਇਹਨੂੰ ਥੋੜਾ ਕੱਟ ਕਰ ਲਾਂਗੇ।
ਤੁਸੀਂ ਇਹਨੂੰ ਛੋਟਾ ਪੀਸ ਰੱਖਣਾ ਚਾਹੁੰਦੇ ਛੋਟਾ ਰੱਖੋ, ਵੱਡਾ ਰੱਖਣਾ ਚਾਹੁੰਦੇ ਪੀਸ ਵੱਡਾ ਰੱਖੋ। ਆਪਾਂ ਇੱਕ ਚਮਚਾ ਲਾਵਾਂਗੇ, ਚਮਚੇ ਦੇ ਨਾਲ ਇਸ ਤਰ੍ਹਾਂ ਇਹਨਾਂ ਨੂੰ ਕਰ ਲਾਂਗੇ। ਹੁਣ ਆਪਾਂ ਇਹਦੀ ਇਹ ਸ਼ੇਪ ਦਿੱਤੀ ਹੈ। ਦੂਸਰੇ ਨੂੰ ਵੀ ਆਪਾਂ ਇਸ ਤਰ੍ਹਾਂ ਵੇਲਾਂਗੇ ਥੋੜਾ ਜਿਹਾ ਪਹਿਲਾਂ। ਇਹਦੀ ਸ਼ੇਪ ਆਪਾਂ ਹੋਰ ਕਰਾਂਗੇ। ਆਪਾਂ ਇਹਨੂੰ ਛੋਟੇ ਛੋਟੇ ਕੱਟ ਲਾ ਲਾਂਗੇ। ਕੱਟ ਆਪਾਂ ਪੂਰੇ ਧੁਰ ਤੱਕ ਹੀ ਲਾਣੇ ਆ ਜੀ, ਇੱਕ ਸਾਈਡ ਤੋਂ ਜੁੜਿਆ ਨਹੀਂ ਹੋਣਾ ਚਾਹੀਦਾ ਵਾ ਨੂੰ। ਇਹਦੇ ਵਿੱਚ ਵੀ ਆਪਾਂ ਕਰਾਂਗੇ ਮਸਾਲਾ ਐਡ। ਇਸ ਤਰ੍ਹਾਂ ਕਰ ਲਾਂਗੇ ਆਪਾਂ। ਇਹਦੇ ਲਾਵਾਂਗੇ ਸਾਈਡ ਤੇ ਥੋੜਾ ਰਿਫਾਈਨਡ। ਇਹਨੂੰ ਵੀ ਆਪਾਂ ਇੱਥੋਂ ਤੱਕ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਆਪਾਂ ਇਹ ਲੇਅਰਾਂ ਇਸ ਤਰ੍ਹਾਂ ਰੱਖਾਂਗੇ। ਇਹ ਲੇਅਰਾਂ ਰੱਖਣ ਤੋਂ ਬਾਅਦ ਆਪਾਂ ਇਹਨਾਂ ਦੇ ਜੁਆਇੰਟ ਦੇ ਵਿੱਚ ਵੀ ਥੋੜਾ ਥੋੜਾ ਰਿਫਾਈਨਡ ਲਾਇਆ, ਜੋ ਕਿ ਇਹਦੇ ਨਾਲ ਇਹ ਜੁੜ ਜਾਣ। ਆਪਾਂ ਇੱਕ ਪੀਸ ਲਿਆ, ਆਪਾਂ ਇਹਨੂੰ ਟ੍ਰਾਇੰਗਲ ਦੇ ਵਿੱਚ ਕੱਟਿਆ। ਦੋਨਾਂ ਕੋਨਿਆਂ ਤੋਂ ਆਪਾਂ ਕੱਟ ਲਾਂਗੇ ਪੂਰਾ। ਇਹਨੂੰ ਇੱਕ ਸਾਈਡ ਤੇ ਇਧਰ ਕਰ ਦਿੱਤਾ ਤੇ ਇਹਨੂੰ ਆਪਾਂ ਹੱਥ ਦੇ ਨਾਲ ਥੋੜਾ ਬਾਹਰ ਨੂੰ ਸਾਈਡ ਕਰ ਲਾਂਗੇ। ਇਹਦੇ ਉੱਪਰ ਲਾਵਾਂਗੇ ਆਪਾਂ ਥੋੜਾ ਘਿਓ। ਇਹਦੇ ਵਿੱਚ ਭਰਾਂਗੇ ਆਪਾਂ ਹੁਣ ਮਸਾਲਾ। ਆਪਾਂ ਮਸਾਲਾ ਓਨਾ ਕੁ ਭਰਨਾ ਜਿੰਨਾ ਕਿ ਇਹਦੇ ਸਾਈਡ ਤੋਂ ਨਾ ਨਿਕਲੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਰੋਲ ਕਰਦੇ ਰਹਿਣਾ, ਨਾਲ ਦੀ ਨਾਲ ਸਾਈਡਾਂ ਤੋਂ ਫੋਲਡ ਵੀ ਕਰਦੇ ਰਹਿਣਾ। ਅਗਰ ਤੁਸੀਂ ਇਹਨੂੰ ਹੋਰ ਲੰਬਾ ਟ੍ਰਾਇੰਗਲ ਨੂੰ ਕਰਨਾ ਤਾਂ ਤੁਸੀਂ ਕਰ ਸਕਦੇ ਹੋ, ਪਰ ਜ਼ਿਆਦਾ ਆਪਾਂ ਕਰਾਂਗੇ ਤਾਂ ਫਿਰ ਉਹ ਵਿੱਚੋਂ ਕੱਚਾ ਰਹਿ ਜਾਊਗਾ। ਸਾਈਡਾਂ ਤੋਂ ਆਪਾਂ ਇਹਨੂੰ ਇਸ ਤਰੀਕੇ ਨਾਲ ਬੰਦ ਕਰਾਂਗੇ।
ਲਓ ਜੀ, ਇੱਕ ਸ਼ੇਪ ਆਪਾਂ ਇਹ ਦਿੱਤੀ ਆ। ਆਪਾਂ ਇੱਥੇ ਚਾਰ ਤਰ੍ਹਾਂ ਦੀ ਸ਼ੇਪ ਤਿਆਰ ਕੀਤੀ ਆ। ਹਾਂਜੀ, ਆਪਣੇ ਪੀਸ ਬਣ ਕੇ ਤਿਆਰ ਆ। ਜੋ ਇੱਕ ਦੋ ਰਹਿ ਗਏ ਆਪਾਂ ਬਾਅਦ ਚ ਕਰ ਲੈਂਦੇ ਆ। ਓਨਾ ਚਿਰ ਆਪਾਂ ਧਰ ਦਿੰਨੇ ਆ ਤੇਲ ਗਰਮ, ਕਿਉਂਕਿ ਜਲਦੀ ਹੋ ਜਾਏਗਾ ਫਿਰ ਆਪਣੇ। ਹਾਂਜੀ, ਹੁਣ ਆਪਾਂ ਘਿਓ ਚੰਗੀ ਤਰ੍ਹਾਂ ਕਰਾਂਗੇ ਗਰਮ, ਕਿਉਂਕਿ ਫਿਰ ਜਲਦੀ ਹੀ ਤਿਆਰ ਹੋਣਗੇ। ਹਾਂਜੀ, ਆਪਾਂ ਇੱਕ ਇੱਕ ਕਰਕੇ ਇਹਦੇ ਵਿੱਚ ਪਾਵਾਂਗੇ। ਆਪਾਂ ਜ਼ਿਆਦਾ ਇਕੱਠੇ ਪੀਸ ਨਹੀਂ ਪਾਉਣੇਗੇ, ਕਿਉਂਕਿ ਫਿਰ ਇਕੱਠੇ ਇੱਕ ਦੂਜੇ ਦੇ ਨਾਲ ਲੱਗ ਜਾਣਗੇ ਤਾਂ ਚੰਗੀ ਤਰ੍ਹਾਂ ਪੱਕਣਗੇ ਨਹੀਂ। ਆਹ ਦੇਖੋ, ਬੜੇ ਸੋਹਣੇ ਤਿਆਰ ਹੋ ਰਹੇ ਆ। ਮੈਂ ਇਹਨਾਂ ਨੂੰ ਘੱਟ ਸੇਕ ਤੇ ਹੀ ਪਕਾਵਾਂਗੀ, ਕਿਉਂਕਿ ਘੱਟ ਸੇਕ ਤੇ ਸੋਹਣੇ ਪੱਕ ਜਾਣਗੇ, ਕਿਉਂਕਿ ਜ਼ਿਆਦਾ ਸੇਕ ਦੇ ਉੱਪਰ ਪੱਕਣੇ ਠੀਕ ਨਹੀਂ ਪੱਕਣਗੇ, ਇਹ ਫਿਰ ਕੱਚੇ ਰਹਿ ਜਾਣਗੇ ਵਿੱਚੋਂ। ਦੇਖੋ ਜੀ, ਕਿੰਨੇ ਸੋਹਣੇ ਪੀਸ ਤਿਆਰ ਹੋ ਰਹੇ ਆਪਣੇ ਇਹ। ਜੋ ਸ਼ੇਪ ਦਿੱਤੀ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਹੁਣ ਪਕਾ ਲਾਂਗੇ। ਸ਼ੇਪ ਵੀ ਬੜੀ ਸੋਹਣੀ ਇਹਨਾਂ ਦੀ ਬਣੇਗੀ। ਮੈਂ ਤਿੰਨ ਚਾਰ ਤਰ੍ਹਾਂ ਦੀ ਸ਼ੇਪ ਦਿੱਤੀ ਹੈ, ਤੁਸੀਂ ਇੱਕ ਤਰ੍ਹਾਂ ਦੀ ਵੀ ਸ਼ੇਪ ਦੇ ਸਕਦੇ ਹੋ, ਦੋ ਤਰ੍ਹਾਂ ਦੀ, ਤੁਹਾਡੀ ਆਪਣੀ ਇੱਛਾ ਹੁੰਦੀ ਹੈਗੀ। ਦੇਖੋ ਜੀ, ਪੱਕ ਕੇ ਤਿਆਰ ਹੈ। ਸੇਕ ਪਹਿਲਾਂ ਪੂਰਾ ਗਰਮ ਕਰ ਲਓ ਤੇਲ ਨੂੰ। ਗਰਮ ਕਰਨ ਤੋਂ ਬਾਅਦ ਫਿਰ ਘੱਟ ਸੇਕ ਤੇ ਪਕਾਓ, ਕਿਉਂਕਿ ਘੱਟ ਸੇਕ ਦੇ ਵਿੱਚ ਬਹੁਤ ਸੋਹਣੇ ਪੱਕ ਜਾਂਦੇ ਨੇ, ਕੱਚੇ ਨਹੀਂ ਰਹਿੰਦੇਗੇ। ਆਪਾਂ ਇਹਦੀ ਵੀ ਸ਼ੇਪ ਬਣਾਈ ਸੀਗੀ, ਇਹ ਵੀ ਇਸ ਤਰ੍ਹਾਂ ਦੀ ਸ਼ੇਪ ਦਾ, ਤੇ ਆਪਾਂ ਇਹਨੂੰ ਇਸ ਤਰ੍ਹਾਂ ਦੀ ਸ਼ੇਪ ਦਿੱਤੀ ਆ। ਦੋ ਦੋ ਕਰਕੇ ਹੀ ਆਪਾਂ ਪਕਾਵਾਂਗੇ। ਹਾਂਜੀ, ਆਪਣੇ palak veg khoa samosa ਤਿਆਰ ਆ। ਆਪਾਂ ਕੋਈ ਵੀ ਸ਼ੇਪ ਦੇ ਸਕਦੇ ਹਾਂ, ਨਹੀਂ ਕਿ ਆਪਾਂ ਜੇ ਟ੍ਰਾਇੰਗਲ ਹੀ ਕਰ ਲਿਆ ਤਾਂ ਉਹੀ ਸਮੋਸਾ ਬਣ ਗਿਆ। ਆਪਾਂ ਇਹਨੂੰ ਤਿੰਨ ਚਾਰ ਤਰ੍ਹਾਂ ਦੀ ਸ਼ੇਪ ਦਿੱਤੀ ਆ। ਇਹਦੀ ਸ਼ੇਪ ਅਲੱਗ ਆ, ਇਸ ਦੀ ਅਲੱਗ ਆ। ਇਹਦੀ ਮੈਂ ਬਣਾਈ ਹੈ ਚੌਰਸ ਸ਼ੇਪ, ਤੇ ਆਪਾਂ ਜਿੱਦਾਂ ਕਿ ਚੈੱਕ ਵਾਲਾ, ਇਹ ਵੀ ਚੈੱਕ ਵਾਲੇ ਤਿਆਰ ਕੀਤਾ, ਇਹ ਦੂਸਰੇ ਤਰੀਕੇ ਨਾਲ, ਇਹ ਮੈਂ ਦੂਸਰੇ ਤਰੀਕੇ ਨਾਲ ਤਿਆਰ ਕੀਤਾ। ਤੁਸੀਂ ਕਿਸੇ ਵੀ ਤਰੀਕੇ ਨਾਲ ਤਿਆਰ ਕਰਨਾ ਚਾਹੁੰਦੇ ਹੋ, ਤਿਆਰ ਕਰ ਸਕਦੇ ਹੋ। ਆਪਣਾ ਜੀ palak veg khoa samosa ਤਿਆਰ ਹੈ। ਮੈਂ ਸੌਸ ਵੀ ਹੈ ਔਰ ਨਾਲ ਚਟਣੀ ਵੀ ਹੈ। ਤੁਸੀਂ ਜਿਸ ਚੀਜ਼ ਨਾਲ ਖਾਣਾ ਪਸੰਦ ਕਰਦੇ ਹੋ ਖਾ ਸਕਦੇ ਹੋ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਨਾ।